ਠੀਕ ਹੈ, ਇੰਪੋਰਟ, ਸੌਰੀ।
ਇੰਪੋਰਟ ਕਰਾਇਆ।
ਠੀਕ ਹੈ, ਠੀਕ ਹੈ ਵੀਰੇ।
ਕਿੰਨਾ ਖਰਚਾ ਆ ਗਿਆ ਬਾਈ?
ਖਰਚਾ ਬਈ ਆਪਾਂ ਤਾਂ ਸੈਕਿੰਡ ਹੈਂਡ ਲਿਆ ਇਹ। ਹਾਂਜੀ, ਆਪਾਂ ਤਾਂ ਸੈਕਿੰਡ ਹੈਂਡ ਲਿਆ ਇਹ। ਬਈ ਹੋਰ ਆ ਬਈ।
ਇੰਡੀਆ ਚ ਇੱਕ ਹੀ ਆ ਬਈ ਇਹ, ਆਲ ਇੰਡੀਆ ਚ।
ਫੋਰ ਵੀਲ, ਇਹ ਫੋਰ ਵੀਲ ਬਟਨ ਤੇ ਆ।
ਠੀਕ ਹੈ।
ਆਮ ਟਰੈਕਟਰ ਦਾ ਆਪਾਂ ਨੂੰ ਗੇਅਰ ਲਾਉਣਾ ਪੈਂਦਾ ਰੋਕ ਕੇ, ਇਹਦਾ ਬਟਨ ਆਪਾਂ ਫੋਰ ਵੀਲ ਲੱਗ ਜੂ।
ਲਾਉਣੇ ਆ, ਜਿਵੇਂ ਮੰਨ ਲਾ ਡਿਫੈਂਡਰ ਚ ਬਹਿ ਗਏ, ਡਿਫੈਂਡਰ ਇੰਨਾ ਸਵਾਦ ਨਹੀਂ ਦਿੰਦਾ ਜਿੰਨਾ ਇਹ ਦਿੰਦਾਗਾ।
ਟਰੈਕਟਰ ਦੇਖਦੇ ਐਂ ਲੱਗਦਾ ਵੀ ਕੋਈ ਚੀਜ਼ ਖੜੀ ਹੈਗੀ ਆ।
Defender- ਹਾਂ ਬਈ, ਐ ਖੁਸ਼ੀ ਤਾਂ ਹੁੰਦੀ ਆ ਜਦੋਂ ਯਾਰ ਐ ਇੱਥੇ ਖੜੇ ਆ ਜਾਂ ਲਈ ਜਾਂਦੇ ਆ, ਲੋਕ ਮੁੜ ਮੁੜ ਕੇ ਦੇਖਦੇ ਆ। ਐ ਜੇ ਹੁੰਦਾ ਯਾਰ ਪੈਸੇ ਲਾਏ ਆ, ਸੰਭਾਈ ਕਰੀ ਆ, ਚੀਜ਼ ਦਾ ਮੁੱਲ ਤਾਂ ਮੁੜਦਾ ਯਾਰ।
ਜੀ ਹੋਰ ਜੀ, ਠੀਕ ਹੋ?
ਵਧੀਆ ਜੀ, ਵਧੀਆ।
ਕਿੱਥੋਂ ਜੀ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਤੋਂ ਜੀ। ਤੁਸੀਂ ਫਿਰ ਇੱਥੇ ਬੂਟੇ ਲੈ ਕੇ ਆਏ ਹੋ ਜੀ?
ਹਾਂਜੀ ਹਾਂ।
ਕਾਹਦਾ ਬੂਟਾ ਜੀ?
ਗੋਲਡਨ ਨਰਸਰੀ, ਸਾਰੇ ਬੂਟੇ ਆ ਜੀ, ਟੋਟਲ ਫਰੂਟ ਵਾਲੇ ਆ, ਅੰਜੀਰ, ਮੈਂਗੋ, ਚੈਰੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਠੀਕ ਆ, ਠੀਕ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਭੁੱਚੋ ਮੰਡੀ ਤੇ ਤਰੀਕ ਹੈਗੀ ਅੱਜ ਇਕੱਤੀ ਅਗਸਤ ਤੇ ਭੁੱਚੋ ਮੰਡੀ ਦੇ ਵਿੱਚ ਅੱਜ ਹੈਗਾ ਕਿਸਾਨ ਮੇਲਾ। ਤੇ ਕਿਸਾਨ ਮੇਲੇ ਦੇ ਵਿੱਚ ਕੀ ਕੀ ਚੀਜ਼ਾਂ ਨੇ ਤੇ ਕਿਵੇਂ ਦਾ ਕੀ ਕੀ ਪ੍ਰਬੰਧ ਆ, ਤੇ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਮੇਲੇ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਬਹੁਤ ਵਧੀਆ ਹੋਣ ਵਾਲੀ ਆ। ਤੇ ਹਰਜੀਤ ਹਰਮਨ ਨੇ, ਬਾਈ ਜੀ ਨੇ ਵੀ ਕਹਿੰਦੇ ਅੱਜ ਆਉਣਾ ਮੇਲੇ ਦੇ ਵਿੱਚ। ਤੇ ਮੌਸਮ ਵੀ ਠੀਕ ਆ, ਪਹਿਲਾਂ ਬਾਰਿਸ਼ ਕਾਫੀ ਹੋ ਰਹੀ ਸੀ ਤੇ ਹੁਣ ਧੁੱਪ ਵੀ ਜਿਹੜੀ ਨਿਕਲ ਰਹੀ ਆ ਥੋੜੀ ਥੋੜੀ। ਤੇ ਚੱਲਦੇ ਆ ਹੁਣ ਆਪਾਂ ਮੇਲੇ ਦੇ ਵਿੱਚ, ਉੱਥੇ ਆਪਾਂ ਪਹੁੰਚ ਚੁੱਕੇ ਆ ਤੇ ਕਰਦੇ ਆ ਵੀਡੀਓ ਨੂੰ ਸਟਾਰਟ। ਤੇ ਲਓ ਜੀ, ਇਸ ਟਾਈਮ ਆਪਾਂ ਖੜੇ ਆ ਪਾਰਕਿੰਗ ਦੇ ਵਿੱਚ, ਬਹੁਤ ਜ਼ਿਆਦਾ ਇਕੱਠ ਆ, ਤੁਸੀਂ ਦੇਖ ਸਕਦੇ ਹੋ। ਦੁਕਾਨਾਂ ਵਗੈਰਾ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਇਧਰਲੇ ਪਾਸੇ ਖਾਣ ਪੀਣ ਵਾਲਾ ਜਿਹੜਾ ਸਮਾਨ ਆ ਉਹ ਲੱਗਿਆ ਹੋਇਆ ਤੇ ਸਾਹਮਣੇ ਆ ਜਿਹੜਾ ਮੇਲਾ। ਤੇ ਚੱਲਦੇ ਆ ਹੁਣ ਆਪਾਂ ਮਲੇਰਕੋਟਲੇ ਵਾਲੇ ਜੀ ਆਇਆਂ ਨੂੰ ਗੋਲਡਨ ਨਰਸਰੀ। ਤੇ ਸਾਹਮਣੇ ਹੈਗੀ ਆ ਗੋਲਡਨ ਨਰਸਰੀ, ਸਾਹਮਣੇ ਬੋਰਡ ਆ ਜਿਹੜਾ ਤੁਸੀਂ ਲੱਗਿਆ ਹੋਇਆ ਦੇਖ ਰਹੇ ਹੋ, ਕਿਸਾਨ ਮੇਲਾ। ਤੇ ਇਕੱਠ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਜ਼ਿਆਦਾ ਇਕੱਠ ਆ। ਤੇ ਆ ਇੱਕ ਨਵਾਂ ਟਰੈਕਟਰ ਆ, ਸੀ ਕਲਾਸ ਕ੍ਰਿਸ ਤਿੰਨ ਸੌ ਛਿਆਲੀ। ਤੇ ਜਿਹੜੇ ਵੀਰ ਟਰੈਕਟਰਾਂ ਬਾਰੇ ਜਾਣਕਾਰੀ ਰੱਖਦੇ ਆ ਉਹਨਾਂ ਨੂੰ ਪਤਾ, ਸੋ ਆਪਾਂ ਤਾਂ ਤੁਹਾਨੂੰ ਦਿਖਾ ਹੀ ਸਕਦੇ ਆ। ਫੋਰ ਬਾਈ ਫੋਰ ਆ ਨਾ।
ਤੇ ਆਜੋ ਬਾਈ ਉਹਨਾਂ ਨਾਲ। ਇਹ ਕਿਹੜਾ ਟਰੈਕਟਰ ਹੈ? ਇਹ ਕਲਾਸ ਆ ਵੀਰੇ? ਠੀਕ ਹੈ ਵੀਰੇ। ਇਹ ਮਤਲਬ ਕਿ ਵੀ ਇੱਧਰਲਾ ਹੀ ਹੈ ਜਾਂ ਬਾਹਰਲਾ ਹੈ?
ਇਹ ਫਰਾਂਸ ਦਾ ਬਾਈ।
ਐਕਸਪੋਰਟ ਕਰਾਇਆ ਬਾਹਰੋਂ ਹੈ?
ਹਾਂਜੀ ਹਾਂਜੀ।
ਠੀਕ ਹੈ, ਇੰਪੋਰਟ, ਸੌਰੀ।
ਇੰਪੋਰਟ ਕਰਾਇਆ।
ਠੀਕ ਹੈ, ਠੀਕ ਹੈ ਵੀਰੇ।
ਕਿੰਨਾ ਖਰਚਾ ਆ ਗਿਆ ਬਾਈ?
ਖਰਚਾ ਬਈ ਆਪਾਂ ਤਾਂ ਸੈਕਿੰਡ ਹੈਂਡ ਲਿਆ ਇਹ। ਹਾਂਜੀ, ਆਪਾਂ ਸੈਕਿੰਡ ਹੈਂਡ ਲਿਆ ਇਹ।
ਤੇ ਕੁਆਲਿਟੀ ਵਗੈਰਾ ਆਪਣੇ ਜਿਹੜੇ ਇੱਧਰਲੇ ਉਹਨਾਂ ਨਾਲੋਂ ਵੱਧ ਹੁੰਦੀ ਹੈ ਕਿ ਜਾਣ ਜੁਰ ਪਾਵਰ ਵਗੈਰਾ?
ਉਹਦੇ ਨਾਲ ਤਾਂ ਬੈਟਰੀ ਹੁੰਦੀ ਆ ਵੀ ਬਾਹਰਲੀ ਚੀਜ਼ ਤਾਂ ਬਾਹਰਲੀ ਆ।
ਪਾਵਰ ਤਾਂ ਹੋਊਗੀ ਨਾ ਨਹੀਂ ਆ ਵੀ ਦੇਖੋ।
ਹਾਂਜੀ, ਫਰਕ ਹੁੰਦਾ।
ਆਲ ਇੰਡੀਆ 'ਚ ਇੱਕ ਹੀ ਆ ਬਈ ਇਹ, ਆਲ ਇੰਡੀਆ 'ਚ ਇੱਕ
ਫੋਰ ਬਾਈ ਫੋਰ ਆ ਬਾਈ। ਫੋਰ ਵੀਲ ਇਹ ਫੋਰ ਵੀਲ ਬਟਨ ਤੇ ਆ।
ਠੀਕ ਹੈ।
ਆਮ ਟਰੈਕਟਰ ਦਾ ਆਪਾਂ ਨੂੰ ਗੇਅਰ ਲਾਉਣਾ ਪੈਂਦਾ ਰੋਕ ਕੇ, ਇਹਦਾ ਬਟਨ ਆਪਾਂ ਫੋਰ ਵੀਲ ਲੱਗ ਜੂ।
ਠੀਕ ਹੈ। ਕਿਆ ਬਾਤ!
ਗੇਰਾਂ ਦਾ ਮੋਡਿਊਲ ਸਮਝਾ ਦੇ ਬਾਈ ਨੂੰ।
ਗੇਅਰ ਸੱਠ ਹੈ ਇਹਦੇ।
ਸੱਠ ਗੇਰ ਆ ਬਾਈ।
ਸੱਠ ਗੇਅਰ ਹੈਗਾ ਜੀ।
ਹਾਂ ਹਾਂ,
ਹਾਂਜੀ
ਇੱਥੇ ਵੀ ਲਿਖੇ ਹੋਏ ਨੇ ਵੀਰੇ ਉੱਪਰ ਵੀ?
ਸੱਠ ਗੇਰ ਆ।
ਹਾਂ, ਲਿਖਿਆ ਬਈ, ਇੱਧਰ ਲਿਖਿਆ।
ਆ ਦੇਖੋ, ਉੱਪਰ ਆ ਕੇ ਦੇਖ ਲਓ ਬਈ, ਉੱਪਰ ਚੜ ਜਾ।
ਆ ਗੇਅਰ ਲਿਖੇ ਹੋਏ ਆ ਜੀ।
ਆ ਜਾ ਬਈ।
ਸੱਠ। ਹਾਂ,
ਆ ਡੋਡੀ ਸਪੀਡਾਂ ਵਾਸਤੇ, ਬਿਲਡਰ ਵਾਸਤੇ ਆਡਾ, ਸੁਪਰ ਸੀਟਰ ਵਾਸਤੇ ਆਡਾ।
ਸੱਠ ਗੇਅਰ ਨੇ ਜੀ। ਠੀਕ ਆ ਬਈ, ਇਹ ਵੀ ਸਾਂਭੇ ਵੀ ਪੂਰਾ ਹੋਇਆ ਬਈ, ਪੂਰਾ ਸ਼ੌਕੀਨ ਹੈ ਟਰੈਕਟਰਾਂ ਦਾ ਬਈ।
ਨਿਕਾਲ ਗਿਆ
ਸੰਭਾਈ ਬਿਨਾਂ ਵੱਜਦੀ ਨਹੀਂ ਬਈ ਚੀਜ਼।
ਆਹ ਲਓ ਜੀ, ਮੈਟ ਵਗੈਰਾ ਵਿਛੇ ਹੋਏ ਨੇ। ਇਹ ਦੂਰੋਂ ਦੇਖਣ ਤੇ ਪਤਾ ਲੱਗਦਾ।
ਕਾਰ ਬਾਈ, ਕਾਰ ਵਾਲੀ ਫੀਲਿੰਗ ਆਉਂਦੀ ਹੈ ਜੋ ਚਲਾਉਣੇ ਆ। ਜਿਵੇਂ ਮੰਨ ਲਾ ਡਿਫੈਂਡਰ 'ਚ ਬਹਿ ਗਏ, ਡਿਫੈਂਡਰ ਇੰਨਾ ਸਵਾਦ ਨਹੀਂ ਦਿੰਦਾ ਜਿੰਨਾ ਇਹ ਦਿੰਦਾਗਾ ਡਿਫੈਂਡਰ।
ਜਦੋਂ ਟਰੈਕਟਰ ਦੇਖਦੇ ਹੀ ਬੰਦੇ ਨੂੰ ਐ ਲੱਗਦਾ ਵੀ ਕੋਈ ਚੀਜ਼ ਖੜੀ ਹੈਗੀ ਆ।
ਹਾਂ ਬਈ, ਐ ਖੁਸ਼ੀ ਤਾਂ ਹੁੰਦੀ ਆ ਜਦੋਂ ਯਾਰ ਐਂ ਇੱਥੇ ਖੜੇ ਆ ਜਾਂ ਲਈ ਜਾਂਦੇ ਆ, ਲੋਕ ਮੁੜ ਮੁੜ ਕੇ ਦੇਖਦੇ ਆ। ਐ ਜੇ ਹੁੰਦਾ ਯਾਰ ਪੈਸੇ ਲਾਏ ਆ, ਸੰਭਾਈ ਕਰੀ ਆ, ਚੀਜ਼ ਦਾ ਮੁੱਲ ਤਾਂ ਮੁੜਦਾ ਯਾਰ।
ਬਾਕੀ ਐ ਹੈਗਾ ਚੀਜ਼ ਵਿੱਚ ਜਿਹੜੀ ਸ਼ੌਂਕ ਨਾਲ ਰੱਖੀ ਹੋਵੇ ਫਿਰ ਉਹ ਤਾਂ ਦਿਖਦੀ ਹੈਗੀ।
ਹਾਂ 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 ਬਾਈ, ਹਾਂ ਹਾਂ ਬਾਈ, ਹਾਂ, ਹਾਂਜੀ ਹਾਂਜੀ ਹਾਂ ਵੀਰੇ, ਠੀਕ ਆ, thank you ਵੀਰੇ, ਮਿਹਰਬਾਨੀ।
ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ। ਠੀਕ ਹੈ ਵੀਰੇ, ਧੰਨਵਾਦ। ਧੰਨਵਾਦ ਵੀਰੇ ਬਹੁਤ ਬਹੁਤ। ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਤੇ
ਤੇ ਲਓ ਜੀ, ਇੱਧਰ ਦੇਖ ਲਓ ਸੰਦ ਪਿਆ, ਖੁਰਪਾ,
ਇੱਥੇ ਕਿਹੜੀ
ਤਰ੍ਹਾਂ ਤਰ੍ਹਾਂ ਦੇ ਖੁਰਪੇ ਪਏ ਨੇ, ਦਾਤੀਆਂ ਪਏ ਆ, ਉਧਰ ਦਾਹ ਵੀ ਪਏ ਨੇ, ਕਰੰਡੀਆਂ, ਤੇ ਹਰੇਕ ਤਰ੍ਹਾਂ ਦੇ ਜਿਹੜੇ ਸੰਦ ਨੇ ਬਹੁਤ ਸੋਹਣੇ ਬਣਾ ਕੇ ਰੱਖੇ ਹੋਏ ਆ। ਤੇ ਜਿਹੜੇ ਇਹ ਬਾਬਾ ਜੀ ਨੇ ਕਹਿੰਦੇ ਆਪ ਤਿਆਰ ਕਰਦੇ ਨੇ ਤੇ ਤਿਆਰ ਵੀ ਕਰਵਾਉਂਦੇ ਨੇ।
ਧੰਨਵਾਦ ਬਹੁਤ ਬਹੁਤ ਜੀ। ਤੇ ਸੰਦ ਜਿਹੜੇ ਬਾਈ ਹੁਣੀ ਆਪ ਤਿਆਰ ਵੀ ਕਰਦੇ ਨੇ ਤੇ ਖੁਦ ਤਿਆਰ ਕਰਵਾਉਂਦੇ ਨੇ।
ਤੇ ਇਧਰਲੇ ਪਾਸੇ ਪਿਆ ਤੁਸੀਂ ਦੇਖ ਲਓ, ਜਿਵੇਂ ਆਪਾਂ ਮਸ਼ੀਨਾਂ ਦੇ ਵਿੱਚ ਨਹੀਂ ਉਹ ਕੁਤਰਦੇ ਹੁੰਦੇ ਪੱਠੇ, ਤੇ ਸੋਟੀਆਂ ਜਿਹੜੀਆਂ ਉਹ ਨੇ ਆਪਣੀਆਂ ਸੋਟੀਆਂ ਨੇ, ਇਹਦੇ ਵਿੱਚ ਸਾਗ ਸੂਗ ਵਗੈਰਾ ਜਿਹੜਾ ਆਪਾਂ ਉਹ ਕੁਤਰ ਸਕਦੇ ਹਾਂ।
ਇਹ ਘਟੀ ਸੀ ਨਾ ਬਾਰਿਸ਼
ਸਤਿ ਸ੍ਰੀ ਅਕਾਲ ਜੀ। ਇਹ ਸਾਰੇ ਤਾਂਬੇ ਦੇ ਆ ਜੀ?
ਤਾਂਬੇ ਪਿੱਤਲ ਦੋਨੋਂ, ਤਾਂਬਾ ਪਿੱਤਲ ਦੇ ਜਿਹੜੇ ਭਾਂਡੇ ਨੇ, ਵੈਰਾਈਟੀ ਤਾਂ ਬਥੇਰੀ ਹੈ।
ਅੱਛਾ, ਤਾਂਬਾ ਤੇ ਪਿੱਤਲ ਦੋਵੇਂ। ਠੀਕ, ਇਹ ਫਿਰ ਤੁਸੀਂ ਆਪ ਤਿਆਰ ਕਰਦੇ ਹੋ?
ਬਾਰਿਸ਼ ਦੇ ਡਿਸਪਲੇ ਕੱਢ ਕੇ ਨਹੀਂ, ਇਹ ਮੁਰਾਦਾਬਾਦ ਤੋਂ ਪਈਆਂ ਨੇ।
ਮੁਰਾਦਾਬਾਦ ਤੋਂ, ਠੀਕ ਹੈ ਜੀ।
ਇਹ ਬਾਈ ਜੀ ਦੀ ਦੁਕਾਨ ਹੈਗੀ ਤੇ ਕਹਿੰਦੇ ਵੀ ਮੁਰਾਦਾਬਾਦ ਤੋਂ ਜਿਹੜੇ ਇਹ ਫਿਰ ਲੈ ਕੇ ਆਏ। ਤੁਸੀਂ ਇੱਧਰ ਲੋਕਲ ਜਾਂ ਉੱਧਰੋਂ ਆਏ ਹੋ?
ਲਓ,
ਅਸੀਂ ਮਲੇਰਕੋਟਲੇ ਤੋਂ।
ਮਲੇਰਕੋਟਲੇ ਤੋਂ, ਠੀਕ ਹੈ ਜੀ। ਤੇ ਬਾਈ ਹੁਣੀ ਹੈਗੇ ਮਲੇਰਕੋਟਲੇ ਤੋਂ। ਇੱਧਰ ਪਨੀਰੀ ਪਈ ਆ ਬਾਈਆਂ ਦੀ। ਤੇ ਚੱਲਦੇ ਆ ਆਪਾਂ ਅੱਗੇ ਵੀ, ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਤੇ ਇੱਧਰ ਨੇ ਜਿਹੜੀਆਂ ਪਈਆਂ ਨੇ ਇਹ ਰੱਸੀਆਂ ਵਗੈਰਾ ਪਈਆਂ ਨੇ, ਸਾਰੀਆਂ ਰੱਸੀਆਂ ਪਈਆਂ ਨੇ, ਫੌੜੇ ਪਏ ਆ। ਦੇਖੋ ਹਰੇਕ ਤਰ੍ਹਾਂ ਦੀ ਜਿਹੜੀ ਰੱਸੀ ਆ ਉਹ ਇੱਥੇ ਤੁਸੀਂ ਦੇਖ ਸਕਦੇ ਹੋ।
ਚੱਲਦੇ ਆ ਅੱਗੇ ਇੱਧਰ ਸਿਟਫਾ ਸਿਟਾਫਲ ਸੀਤਾਫਲ ਤੇ ਬੂਟੇ ਵਗੈਰਾ ਪਏ ਆ। ਜੇ ਕਿਸੇ ਨੇ ਅਮਰੂਦਾਂ ਦਾ ਬੂਟਾ ਲੈਣਾ, ਨਿੰਬੂ ਦਾ ਬੂਟਾ ਲੈਣਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਬੂਟਾ ਲੈਣਾ, ਇੱਥੇ ਆ ਜਿਹੜਾ ਆਪਣੇ ਕਿਸਾਨ ਮੇਲੇ ਦੇ ਵਿੱਚ ਹਰੇਕ ਚੀਜ਼ ਹੈਗੀ ਆ। ਅਮਰੂਦ, ਨਿੰਬੂ ਦਾ ਪਲਾਂਟ, ਬੱਬੂ ਗੋਸਾ, ਵਾਈਟ ਜਾਮਣ ਫਰੂਟ ਤੇ ਅੰਗੂਰਾਂ ਦਾ ਫਰੂਟ ਵੀ ਹੈਗਾ ਜੀ। ਤੇ ਆਲ ਮਸਾਲਾ spices, black guava, apple ਬੇਰ ਪਲਾਂਟ ਵੀ, ਐਪਲ ਦੇ ਜਿਹੜੇ ਛੋਟੇ ਛੋਟੇ ਫਲ ਹੁੰਦੇ ਆ ਤੇ ਉਹ ਉਹਨਾਂ ਨੂੰ ਜਿਹੜੇ ਇਹ ਲੱਗਦੇ ਨੇ। ਤੇ ਚੈਰੀ, ਸੱਤਰ ਫਰੂਟ, ਮੌਸਮੀ, ਸੋ ਸਾਰੇ ਤਰ੍ਹਾਂ ਦੇ ਜਿਹੜੇ ਇੱਥੇ ਫਰੂਟ ਨੇ ਇਹ ਮੇਲੇ ਦੇ ਵਿੱਚ ਹੈਗੇ ਨੇ। ਤੇ ਕਰਦੇ ਆਂ ਬਾਈ ਉਹਨਾਂ ਨਾਲ ਗੱਲਬਾਤ ਤੇ ਕਿਹੜੇ ਕਿਹੜੇ ਬੂਟੇ ਆ ਬਾਈ ਹੁਣੀ ਦੱਸਦੇ ਆ।
ਚਲੋ ਵਧੀਆ ਗੱਲ ਹੈ ਜੀ, ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਕਿਹੜੇ ਫਰੂਟ ਆ ਜੀ ਆਪਣੇ ਕੋਲ?
ਸਾਰੀ ਆਲ ਓਵਰ ਨੇ, ਸਾਰੀ ਨੇ ਆਲ ਫਰੂਟ।
ਠੀਕ ਤੇ ਤੁਸੀਂ ਇੱਥੋਂ ਲੋਕਲ ਹੀ ਹੋ ਜਾਂ ਮਲੇਰਕੋਟਲੇ ਤੋਂ?
ਮਲੇਰਕੋਟਲੇ ਤੋਂ ਜੀ। ਹਾਂਜੀ ਹਾਂਜੀ।
ਹਰੇਕ ਵਾਰ ਆਉਂਦੇ ਹੋ ਮੇਲੇ ਤੇ?
ਹਾਂਜੀ ਹਾਂਜੀ, ਸਾਰੇ ਕਿਤੇ।
ਇਹ ਕਹਿਵਾ ਮੇਲਾ ਜੀ?
ਤੇ ਇੱਥੇ ਇਸ ਵਾਰ ਪਹਿਲੀ ਵਾਰ ਲੱਗਿਆ ਜੀ।
ਇਹ ਪਹਿਲੀ ਵਾਰ ਆ?
ਹਾਂਜੀ।
ਠੀਕ। ਤੇ ਇੱਧਰਲੇ ਪਾਸੇ ਮੈਨੂੰ ਲੱਗਦਾ ਪਈ ਆ ਗੰਢਿਆਂ ਦੀ ਪਨੀਰੀ। ਆਹ ਤਾਂ ਗੰਢਿਆਂ ਦੀ ਪਨੀਰੀ ਆ।
ਆਹ ਆ ਗਈ ਜੀ ਪਿਆਜ਼ਾਂ ਦੀ ਪਨੀਰੀ।
ਗੰਢੇ, ਪਿਆਜ਼ ਛੋਟੇ ਛੋਟੇ। ਇਹ ਪਨੀਰੀ ਆ ਵੀਰੇ ਇਹ? ਠੀਕ ਆ ਜੀ। ਇੱਧਰ ਨੇ ਜਿਹੜੇ ਬੁਲਬੁਲੇ ਗੈਸ ਵਾਲੇ ਜਿਹੜੇ ਤਾਂ ਤੁਰੇ ਫਿਰਦੇ ਆ। ਤੇ ਚੱਲਦੇ ਆ ਹੋਰ ਵੀ ਅੱਗੇ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ।
ਕਿੱਥੋਂ ਤੁਸੀਂ ਲੋਕਲ ਹੀ ਜੀ?
ਮਲੇਰਕੋਟਲਾ ਜੀ।
ਮਲੇਰਕੋਟਲਾ। ਕਿਹੜੇ ਕਿਹੜੇ ਫਲ ਆ ਫਿਰ ਆਪਣੇ ਕੋਲ?
ਸਾਰੇ ਹੁੰਦੇ ਨੇ ਜੀ।
ਠੀਕ ਹੈ, ਨਾਂ ਦੱਸ ਸਕਦੇ ਹੋ?
ਹਾਂਜੀ, ਅੰਬ ਆ ਗਿਆ, ਨਾਰ ਆ ਗਿਆ, ਕਿੰਨੂ, ਅਮਰੂਦ, ਸੰਤਰਾ, ਮਾਲਟਾ, ਚੀਕੂ, ਲੀਚੀ, ਹਰ ਵੈਰਾਈਟੀ ਆ ਜਾਂਦੀ ਹੈ ਤਕਰੀਬਨ।
ਠੀਕ ਹੈ ਜੀ। ਠੀਕ ਹੈ ਜੀ।
ਐਂ ਤਾਂ ਆਈਟਮਾਂ ਬਹੁਤ ਜ਼ਿਆਦਾ ਨੇ, ਦੱਸਣ ਨੂੰ ਅਜੇ ਤਾਂ ਘੰਟਾ ਲੱਗ ਜੂ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ।
ਇਹ ਕਿਹੜੀ ਜਗ੍ਹਾ ਤੋਂ?
ਮਲੇਰਕੋਟਲਾ ਜੀ, ਖਾਸ
ਮਲੇਰਕੋਟਲੇ ਦਾ ਜ਼ਿਆਦਾਤਰ ਇੱਥੇ, ਹਾਂ,
ਮਤਲਬ ਜ਼ਿਆਦਾਤਰ ਜਿਹੜੀਆਂ ਨਰਸਰੀਆਂ ਨੇ ਮਲੇਰਕੋਟਲੇ ਦੀਆਂ ਹੀ ਨੇ,
ਮਲੇਰਕੋਟਲੇ ਦੀ ਨਰਸਰੀਆਂ ਲਈ ਜੀ।
ਮਲੇਰਕੋਟਲੇ ਦੇ।
ਨਰਸਰੀ ਮਲੇਰਕੋਟਲੇ ਦੀ ਮਸ਼ਹੂਰ ਆ ਗਈ।
ਹਾਂਜੀ ਹਾਂਜੀ ਹਾਂਜੀ। ਪੰਜਾਬ ਦੇ ਵਿੱਚ ਹਰਿਆਣਾ, ਰਾਜਸਥਾਨ ਸਭ ਤੋਂ ਜ਼ਿਆਦਾ ਮਲੇਰਕੋਟਲੇ ਹੀ ਪੌਦਾ ਜਾਣਾ ਹਰ ਨਰਸਰੀ ਦੇ ਵਿੱਚ, ਹਰ ਫਾਰਮ ਕੋਲ।
ਠੀਕ ਠੀਕ ਹੈ ਜੀ।
ਚਾਹੇ ਤੁਸੀਂ ਬਾਹਰੋਂ ਬਠਿੰਡਾ ਨਰਸਰੀ ਚੋਂ ਲੈ ਲਓ, ਉਹ ਵੀ ਮਲੇਰਕੋਟਲੋਂ ਗਿਆ ਹੋਊ ਪੌਦਾ ਉੱਥੇ।
ਯਾਨੀ ਕਿ ਜ਼ਿਆਦਾਤਰ ਮਲੇਰਕੋਟਲੇ ਦੇ ਜਾਂ।
ਮਲੇਰਕੋਟਲੇ ਹੀ
ਮਲੇਰਕੋਟਲੇ ਬਹੁਤ ਵੱਡੀ ਨਰਸਰੀ ਹੈ ਜੀ।
ਹਾਈ ਲੈਵਲ ਤੇ ਕੰਮ ਹੈ ਮਲੇਰਕੋਟਲੇ ਤਕਰੀਬਨ ਬਹੁਤ ਜ਼ਿਆਦਾ।
ਤੇ ਫਿਰ ਕੱਲ ਵੀ ਆਏ ਸੀਗੇ ਤੁਸੀਂ ਜੀ?
ਬਾਕੀ ਟੌਪ ਦੀਆਂ ਵੈਰਾਈਟੀਆਂ ਮਿਲਦੀਆਂ ਨੇ, ਕੋਈ ਹਲਕੀ ਵੈਰਾਈਟੀ ਨਹੀਂ ਮਿਲਦੀ ਮਲੇਰਕੋਟਲੇ ਤੁਹਾਨੂੰ, ਸਾਰੇ ਟੌਪ ਤੋਂ ਟੌਪ ਵੈਰਾਈਟੀ ਮਿਲੂਗੀ।
ਕੱਲ ਵੀ ਆਏ ਸੀਗੇ?
ਹਾਂਜੀ, ਕੱਲ੍ਹ ਉਰੇ ਸੀ, ਕੱਲ੍ਹ ਉਰੇ ਸੀ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਮਲੇਰਕੋਟਲੇ ਤੋਂ ਜਾਂ ਲੋਕਲ ਜੀ?
ਮਲੇਰਕੋਟਲਾ ਜੀ।
ਠੀਕ ਹੈ।
ਤੇ ਫਿਰ ਹਰੇਕ ਮੇਲੇ ਤੇ ਜਾਂਦੇ ਹੋਗੇ ਜੀ?
ਹਰ ਮੇਲਾ ਕਰਦੇ ਹਾਂ ਜੀ।
ਠੀਕ ਹੈ। ਇਹ ਕਦੋਂ ਤੋਂ ਸਟਾਰਟ ਹੋ ਜਾਂਦੇ ਨੇ ਜੀ ਮੇਲੇ?
ਇਹ ਬਸ ਅੱਜ ਆਹੀ ਮਹੀਨੇ ਤੋਂ ਹੁੰਦੇ ਜੀ।
ਇੱਥੇ ਤਾਂ ਪਹਿਲਾਂ ਹੀ ਹੈਗਾ ਇਹ।
ਹਾਂਜੀ,
ਇੱਥੇ ਪਹਿਲਾਂ ਹੀ ਹੈ ਜੀ।
ਪਹਿਲਾ ਸ਼ੁਰੂ ਹੋਇਆ, ਬਾਕੀ ਇਹ ਤੋਂ ਗਾਹਾਂ ਸਾਰੇ ਸ਼ੁਰੂ ਹੋ ਜਾਣਗੇ।
ਬਾਕੀ ਇਹ ਤੋਂ ਗਾਹਾਂ ਹੈਗੇ ਸਾਰੇ।
ਤੇ ਇੱਕ ਇੱਧਰ ਵੀ ਹੋ ਕੇ ਹਟਿਆ ਹੈਗਾ, ਮਾਨਸਾ ਵੀ ਹੋਇਆ ਮੇਲਾ।
ਮਾਨਸਾ ਤਾਂ ਨਹੀਂ ਹਜੇ, ਗਾਹਾਂ ਲੱਗੂਗਾ।
ਗਾਹਾਂ ਲੱਗੂਗਾ ਜੀ।
ਜਹਾਂ
ਲੱਗੂਗਾ।
ਹਾਂਜੀ ਹਾਂਜੀ।
ਖੰਨੇ ਵਾਲਾ ਲੱਗਿਆ।
ਇੱਕ ਹੋ ਕੇ ਹਟਾ ਮੇਲਾ ਪਹਿਲਾਂ ਠੀਕ ਆ।
ਖੰਨੇ, ਖੰਨੇ। ਖੰਨੇ ਮੇਲਾ ਲੱਗਿਆ ਸੀਗਾ।
ਇਸ ਤੋਂ ਬਾਅਦ
ਅੱਜ ਮੇਲੇ ਦਾ ਦੂਜਾ ਦਿਨ ਆ ਜੀ?
ਹਾਂਜੀ, ਦੂਸਰਾ ਦਿਨ ਹੈ ਜੀ ਅੱਜ ਮੇਲਾ।
ਇਹ ਕਿੰਨੇ ਦਿਨ ਲੱਗਦਾ ਜੀ ਫਿਰ?
ਦੋ ਦਿਨਾਂ ਦਾ ਹੁੰਦਾ ਇਹ, ਪ੍ਰਾਈਵੇਟ ਹੈ ਮੇਲਾ, ਇਹ ਸਰਕਾਰੀ ਨਹੀਂ ਹੈ।
ਓਕੇ ਜੀ।
ਇਹ ਪ੍ਰਾਈਵੇਟ ਮੇਲਾ ਹੈ। ਜਿਹੜਾ ਸਰਕਾਰੀ ਲੱਗੂਗਾ ਤਾਂ ਯੂਨੀਵਰਸਿਟੀ ਲੱਗਦਾ, ਜਿਵੇਂ ਬਠਿੰਡਾ ਆ ਗਿਆ, ਲੁਧਿਆਣਾ ਆ ਗਿਆ, ਗੁਰਦਾਸਪੁਰ ਆ ਗਿਆ, ਫਰੀਦਕੋਟ ਆ ਗਿਆ।
ਇਹ ਪ੍ਰਾਈਵੇਟ ਮਤਲਬ ਕਿ ਵੀ ਕੰਪਨੀਆਂ
ਠੀਕ ਹੈ ਜੀ।
ਹਾਂ, ਪ੍ਰਾਈਵੇਟ ਮੇਲਾ ਜੀ।
ਸਾਰਾ ਉਹ ਕਰਦੇ ਨੇ।
ਹਾਂਜੀ, ਪ੍ਰਾਈਵੇਟ ਮੇਲੇ।
ਠੀਕ ਹੈ ਜੀ। ਤੇ ਇੱਧਰ ਤਾਂ ਹੁਣ ਸਾਰੀਆਂ ਹੈਗੀਆਂ ਪਨੀਰੀਆਂ, ਤੇ ਇੱਧਰ ਹੈਗਾ ਗੋਰਾ ਟਾਇਲਸ, ਤੇ ਤਕਰੀਬਨ ਸਾਰੇ ਹੀ ਬੂਟੇ ਨੇ ਜਿਹੜੇ ਇੱਥੇ ਹੈਗੇ ਆ। ਤੇ ਇਹ ਬਾਹਰ ਦਾ ਦ੍ਰਿਸ਼ ਸੀਗਾ, ਤੇ ਬਾਹਰ ਰੱਸੀਆਂ ਵਗੈਰਾ ਜਿਵੇਂ ਆ ਫੌੜੇ ਵਗੈਰਾ ਪਏ ਨੇ, ਤੇ ਇਹ ਸਾਰਾ ਸਮਾਨ ਜਿਹੜਾ ਇੱਥੇ ਹੁੰਦਾ। ਤੇ ਇਕੱਠ ਆ ਜਿਹੜਾ ਦੋਵੇਂ ਦਿਨ ਰਹਿੰਦਾ ਗਾ। ਤੇ ਇੱਥੇ ਜਿਹੜੇ ਜ਼ਿਆਦਾਤਰ ਕਹਿੰਦੇ ਉਹ ਆਉਂਦੇ ਨੇ ਆਪਣੇ ਪਨੀਰੀ ਆਉਂਦੀ ਆ ਬੂਟਿਆਂ ਦੀ ਜਾਂ ਹੋਰ ਕਾਹੇ ਦੀ, ਉਹ ਕਹਿੰਦੇ ਉਹ ਤੋਂ ਲੱਗਦੇ ਆ ਆਪਣੇ ਮਲੇਰਕੋਟਲੇ ਤੋਂ ਆਉਂਦੀ ਆ ਪਨੀਰੀ। ਤੇ ਲਓ ਜੀ, ਹੁਣ ਆਪਾਂ ਆ ਗਏ ਅੰਦਰ। ਅੰਦਰ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਛ। ਇੱਧਰ ਹੈਗਾ ਬਾਈਆਂ ਕੋਲੇ ਜਾਦੂ ਤੇਲ, ਗੋਡਿਆਂ ਲਈ ਗਰੀਸ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਵਧੀਆ ਜੀ।
ਤੇ ਤੁਸੀਂ ਲੋਕਲ ਹੋ ਜਾਂ ਮਲੋਟ ਤੋਂ ਜੀ?
ਮਲੋਟ ਤੋਂ ਆ ਵੀਰੇ।
ਠੀਕ ਹੈ। ਕਿਹੜਾ ਕਿਹੜਾ ਤੇਲ ਆਪਣੇ ਕੋਲ?
ਆਪਣੇ ਕੋਲੇ ਜੀ ਸਰਵਾਈਕਲ ਹੈ, ਬੈਕ ਪੇਨ ਹੈ, ਸਿਰ ਦਰਦ ਹੈ, ਕੋਈ ਨਾੜ ਦਬੀ ਹੈ, ਉਹਦੇ ਵਾਸਤੇ ਤੇਲ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਤੁਸੀਂ ਸਾਰੇ ਕਿਸਾਨਾਂ ਮੇਲਿਆਂ ਤੇ ਜਾਂਦੇ ਹੋ?
ਹਾਂਜੀ, ਸਾਰੇ ਕਿਸਾਨ।
ਠੀਕ ਹੈ। ਖੰਨੇ ਹੋਇਆ ਸੀਗਾ, ਉੱਥੇ ਵੀ ਗਏ ਸੀਗੇ?
ਹਾਂਜੀ, ਰਾਜਪੁਰੇ ਵੀ ਮੈਂ ਤੁਹਾਨੂੰ ਵੇਖਿਆ।
ਠੀਕ ਹੈ ਜੀ। ਤੇ ਹੁਣ ਅਗਲਾ ਮੇਲਾ ਅੰਮ੍ਰਿਤਸਰ ਹੈ ਜੀ?
ਸਰਸੇ ਹੈ ਜੀ।
ਹੈ ਜੀ,
ਨੌ ਦਸ ਤਰੀਕ ਦਾ ਨੌ ਦਸ ਦਾ ਸਰਸੇ ਹੈ ਜੀ।
ਸਰਸੇ ਜੀ। ਠੀਕ ਹੈ ਜੀ, ਧੰਨਵਾਦ ਜੀ।
ਉੱਥੇ ਵੀ ਜਾਓ।
ਤੇ ਲਓ ਜੀ, ਇੱਧਰ ਕੋਲਕੱਤੀ ਨਿੰਬੂ, ਕੋਲਕੱਤੀ ਨਿੰਬੂ ਦਾ ਬੂਟਾ ਮਾੜਾ ਜਿਹਾ ਕਮੈਂਟ ਕਰਕੇ ਦੱਸ ਦਿਓ ਕੀ ਹਿਸਾਬ ਕਿਤਾਬ ਆ। ਤੇ ਇੱਧਰ ਚੈਰੀ ਆ। ਸਤਿ ਸ੍ਰੀ ਅਕਾਲ ਜੀ, ਹੋਰ ਜੀ ਠੀਕ ਹੋ?
ਵਧੀਆ ਜੀ, ਵਧੀਆ।
ਕਿੱਥੋਂ ਜੀ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਤੋਂ ਜੀ। ਤੁਸੀਂ ਫਿਰ ਇੱਥੇ ਬੂਟੇ ਲੈ ਕੇ ਆਏ ਹੋ ਜੀ?
ਹਾਂਜੀ ਹਾਂਜੀ।
ਕਾਹਦਾ ਬੂਟਾ ਜੀ?
ਗੋਲਡਨ ਰਸੇ ਸਾਰੇ ਬੂਟੇ ਜੀ, ਟੋਟਲ ਫਰੂਟ ਵਾਲੇ ਆ, ਅਫਗਾਨੀ, ਅੰਜੀਰ, ਮੈਂਗੋ, ਚੈਰੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਇੱਧਰਲੇ ਪਾਸੇ ਅਫਗਾਨੀ ਅੰਜੀਰ ਆ ਜਿਹੜਾ, ਉਹਦਾ ਬੂਟਾ ਗਾ, ਇੱਕ ਚਕੋਟਰਾ ਬੂਟਾ ਗਾ।
ਬਲੈਕ ਜਾਮਣ, ਜਾਮਣ ਦਾ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਤੇ ਕੱਥਲ, ਐਪਲ ਵੇਰ ਤੇ ਰੈੱਡ ਲੇਟ ਸੱਤ ਸੌ ਛਿਆਸੀ ਪਪੀਤਾ, ਕਿੰਨੂ, ਰੈੱਡ ਐਪਲ ਵੇਰ ਤੇ ਅਨਾਰ। ਤੇ ਇੱਧਰ ਬਾਈ ਜੀ ਖੜੇ, ਇਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਹੋ ਜੀ? ਆਹ ਫੜ ਲਓ ਜੀ ਮਾਈਕ। ਤੇ ਕਿੱਥੋਂ ਜੀ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਵੀਰੇ।
ਮਲੇਰਕੋਟਲੇ ਤੋਂ। ਮੈਂ ਪਿੱਛੇ ਵੀ ਦੇਖਿਆ ਜੀ, ਜਿੰਨੇ ਯਾਨੀ ਕਿ ਬੂਟੇ ਜਾਂ ਪਨੀਰੀ ਲੈ ਕੇ ਆਉਂਦੇ, ਸਾਰੇ ਮਲੇਰਕੋਟਲੇ ਤੋਂ ਹੀ ਆਉਂਦੇ ਆ।
ਸਾਰੇ ਮਲੇਰਕੋਟਲੇ।
ਤੇ ਕਿਹੜੇ ਕਿਹੜੇ ਪੌਦੇ ਆ ਜੀ ਆਪਣੇ ਕੋਲੇ?
ਆਪਣੇ ਕੋਲ ਵੀਰੇ ਸਾਰੀ ਹਰ ਕਿਸਮ ਫਰੂਟ ਦੀ ਹੁੰਦੀ ਹੈ, ਕੋਈ ਵੀ ਕਿਸਮ ਲੈ ਲਓ।
ਠੀਕ ਆ। ਤੇ ਤੇ ਜਿਹੜਾ ਉਹ ਲਿਖਿਆ ਹੈ ਜੀ ਰੈੱਡ ਲੇਡੀ ਸੱਤ ਸੌ ਛਿਆਸੀ ਪਪੀਤਾ, ਇਹਦਾ ਕੀ ਫਰਕ ਆ ਦੂਜੇ ਪਪੀਤੇ ਨਾਲੋਂ?
ਹਾਂਜੀ, ਦੇਖੋ, ਇਹ ਵੈਰਾਈਟੀ ਬੈਸਟ ਹੈ ਵੀਰੇ, ਬ- ਬਾਹਰੋਂ ਮਹਾਰਾਸ਼ਟਰ ਤੋਂ ਆਉਂਦੀ ਆ, ਉਧਰਲੀ ਵੈਰਾਈਟੀ ਹੈ।
ਅੱਛਾ ਜੀ,
ਇਹਨੂੰ ਫਲ ਵੀ ਵਧੀਆ ਪੈਂਦਾ ਹੈ ਤੇ ਟੇਸਟ ਵੀ ਰਹਿੰਦਾ ਦੂਜੇ ਬੂਟਿਆਂ ਨਾਲੋਂ।
ਠੀਕ ਆ ਜੀ। ਫਿਰ ਬੀ ਤੁਸੀਂ ਅਗਲੇ ਬੂਟੇ ਦਾ ਇੱਥੋਂ ਹੀ ਤਿਆਰ ਕਰਦੇ ਹੋ ਜਾਂ ਉਧਰੋਂ ਹੀ ਮੰਗਵਾਉਂਦੇ ਹੋ?
ਨਹੀਂ, ਸਾਰੀ ਪ੍ਰੋਟੈਕਸ਼ਨ ਬਾਹਰੋਂ ਆਉਂਦੀ ਹੈ, ਸਾਰੀ ਬਾਹਰੋਂ
ਠੀਕ ਆ ਜੀ, ਯਾਨੀ ਕਿ ਇੱਧਰ ਤੁਸੀਂ ਜਦੋਂ ਬੂਟਾ ਉੱਗ ਜਾਂਦਾ ਉਹਦੀ ਸੇਲ ਹੀ ਕਰਦੇ ਹੋ।
ਉਸੇ। ਹਾਂਜੀ ਵੀਰੇ,
ਠੀਕ ਆ, ਠੀਕ ਆ। ਕੱਲ ਵੀ ਆਏ ਸੀਗੇ ਤੁਸੀਂ?
ਕੱਲ ਵੀ ਹੋ ਗਈ ਆਏ ਸੀ।
ਸਾਰੇ ਕਿਸਾਨੀ ਮੇਲਿਆਂ ਤੇ ਜਾਂਦੇ ਹੋ?
ਸਾਰੇ ਮੇਲੇ ਦਾ ਜੀ।
ਠੀਕ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ 'ਚ?
ਉਹਨੂੰ ਹੋ ਗਏ ਬਾਰਾਂ ਤੋਂ ਤੇਰਾਂ ਸਾਲ ਹੋ ਗਏ ਜੀ।
ਠੀਕ ਆ, ਠੀਕ ਆ, ਧੰਨਵਾਦ ਜੀ। ਤੇ ਲਓ ਜੀ, ਆਪਾਂ ਚੱਲਦੇ ਆਂ ਅੱਗੇ ਦੀ ਅੱਗੇ, ਆਪਾਂ ਤੁਰੇ ਚੱਲਦੇ ਆਂ। ਤੇ ਇਧਰਲੇ ਪਾਸੇ ਆ ਲਸਣ ਪਿਆ ਗਾ ਤੇ ਗੰਢਿਆਂ ਦੀ ਪਨੀਰੀ ਪਈ ਆ। ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ ਹੋ ਜੀ?
ਵਧੀਆ ਜੀ।
ਲਸਣ ਦੇਖਣ ਨੂੰ ਬਹੁਤ ਵੱਡਾ ਲੱਗਦਾ, ਕਿਹੜਾ ਲਸਣ ਆ ਜੀ ਇਹ?
ਇਹ ਹਾਈਬ੍ਰਿਡ ਹੈ ਜੀ।
ਹਾਈਬ੍ਰਿਡ ਆ ਜੀ।
ਹਾਂ ਜੀ।
ਤੇ ਕਿੱਥੋਂ ਮੰਗਾਉਂਦੇ ਹੋ ਤੁਸੀਂ ਜਾਂ ਘਰੇ ਆਪਦੇ ਜਿੱਥੇ ਤੁਹਾਡਾ ਸੰਬੰਧ ਆ ਉੱਥੇ ਮੰਗਾਉਂਦੇ ਹੋ
ਇਹ ਇਹ ਆਪ ਹੀ ਲਾਇਆ ਹੁੰਦਾ ਹੈ।
ਤੁਸੀਂ? ਲੋਕਲ ਜਾਂ ਮਲੇਰਕੋਟਲਾ?
ਮਲੇਰਕੋਟਲਾ।
ਠੀਕ ਆ, ਠੀਕ ਆ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਤੇ ਸਾਨੂੰ ਹੋ ਗਏ ਹੁਣ ਵੀ ਮੈਨੂੰ ਦਸ ਬਾਰਾਂ ਸਾਲ ਹੋ ਗਏ।
ਠੀਕ। ਇਹ ਹਾਈਬ੍ਰਿਡ ਯਾਨੀ ਕਿ ਜਿਵੇਂ ਦੂਸਰਾ ਉੱਗਦਾ ਉਨੇ ਟਾਈਮ 'ਚ ਜਾਂ ਟਾਈਮ ਵੱਧ ਲੈਂਦਾ ਉੱਗਣ ਨੂੰ?
ਇਹ ਥੋੜਾ ਟਾਈਮ ਲੈ ਲੈਂਦਾ।
ਅੱਛਾ, ਤਾਂ ਹੀ ਕਰਕੇ ਥੋੜਾ ਜਿਹਾ ਵੱਡਾ ਹੋ ਜਾਂਦਾ।
ਹਾਂ ਜੀ।
ਠੀਕ ਆ ਜੀ, ਧੰਨਵਾਦ।
ਇਹ ਇੱਕ ਨਲੀ ਵਾਲਾ ਹੈ।
ਠੀਕ ਆ, ਠੀਕ ਆ ਜੀ। ਤੇ ਲਓ ਜੀ, ਸਾਰੇ ਬੂਟੇ ਵਗੈਰਾ ਇੱਥੇ ਹੈਗੇ ਨੇ। ਇੱਧਰਲੇ ਪਾਸੇ ਆ ਬਿਜਲੀ ਦਾ ਸਮਾਨ ਵਗੈਰਾ ਪਿਆ ਗਾ, ਉਧਰ ਮੈਟ ਵਗੈਰਾ ਪਏ ਨੇ ਤੇ ਲਾਈਟਾਂ ਲੂਟਾਂ ਸਾਰੀਆਂ ਇੱਥੇ ਚੈੱਕ ਕਰਾ ਕੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ। ਇੱਕ ਕਿਲੋ ਅਮਰੂਦ, ਹੋ ਸਕਦਾ ਬੂਟੇ ਨੂੰ ਕਿਲੋ ਦਾ ਬੂਟਾ ਲੱਗਦਾ ਹੋਵੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਨੂੰ ਟਰੈਕਟਰ ਬਾਰੇ ਦੱਸੋ ਜੀ ਥੋੜੀ ਜਿਹੀ ਜਾਣਕਾਰੀ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਾਡੀ ਇੱਥੇ ਸਟਾਲ ਤੇ ਆਉਣ ਤੇ ਤੁਹਾਨੂੰ ਨਿੱਘਾ ਜੀ ਆਇਆਂ ਕਹਿੰਦੇ ਆ ਜੀ।
ਧੰਨਵਾਦ ਜੀ।
ਇਹ ਟਰੈਕਟਰ ਆਪਣਾ ਜੀ ਅਠੱਤਰ ਛੱਤੀ ਆ, ਕਰਤਾਰ ਗਲੋਬ ਟਰੈਕ ਅਠੱਤਰ ਛੱਤੀ, ਪਚੱਤਰ ਐਚ ਪੀ ਦੇ ਵਿੱਚ ਆਪਣਾ ਟਰੈਕਟਰ ਆਉਂਦਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਜਿਹੜਾ ਇੰਜਨ ਹੈਗਾ ਜੀ ਉਹ ਸੀ ਆਰ ਡੀ ਆ।
ਠੀਕ ਹੈ ਜੀ।
ਹੋਰ ਆਪਣਾ ਇਹ ਕਿਰਲੋਸਕਰ ਇੰਜਨ ਦੇ ਵਿੱਚ ਆ ਰਿਹਾ, ਸੰਤਾਲੀ ਸੌ ਸੱਠ ਸੀਸੀ ਦੇ ਵਿੱਚ।
ਠੀਕ ਹੈ ਜੀ।
ਫਰੰਟ ਐਕਸਲ ਵੀ ਇਹਦਾ ਕਰਾਰੋ ਆ, ਬੈਕ ਐਂਡ ਵੀ ਕਰਾਰੋ ਆ।
ਠੀਕ ਹੈ ਜੀ।
ਔਰ ਦੂਸਰੀਆਂ ਕੰਪਨੀਆਂ ਦੇ ਮੁਕਾਬਲੇ ਜਿੱਦਾਂ ਅੱਜ ਕੱਲ ਸੀ ਆਰ ਡੀ ਦੇ ਵਿੱਚ ਕਾਫੀ ਸੈਂਸਰ ਆ ਰਹੇ ਆ, ਆਪਣੇ ਟਰੈਕਟਰ ਦੇ ਵਿੱਚ ਬਹੁਤ ਘੱਟ ਸੈਂਸਰ ਆ, ਮਤਲਬ ਇਲੈਕਟ੍ਰੀਕਲ ਪਾਰਟ ਬਹੁਤ ਘੱਟ ਹੈਗੇ ਆਮ ਟਰੈਕਟਰ ਦੇ ਮੁਕਾਬਲੇ, ਤੇ ਕਿਰਲੋਸਕਰ ਦੇ ਵਿੱਚ ਬਹੁਤ ਵਧੀਆ ਤਕਨੀਕ ਨਾਲ ਇਹ ਟਰੈਕਟਰ ਜਿਹੜਾ ਤਿਆਰ ਕੀਤਾ ਗਿਆ ਜੀ।
ਹਾਂਜੀ। ਠੀਕ ਹੈ ਜੀ। ਬਹੁਤ ਘੱਟ ਆ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਔਰ ਜੇ ਵੀ ਮੈਂ ਗੱਲ ਕਰਾਂ ਲੈਫਟ ਕਪੈਸਿਟੀ ਦੀ,
ਹਾਂਜੀ।
ਤੇ ਬੱਤੀ ਕੁਆਂਟਲ ਜਿਹੜੀ ਇਹਦੀ ਲੈਫਟ ਕਪੈਸਿਟੀ ਹੈ ਜੀ।
ਠੀਕ ਹੈ ਜੀ।
ਐਕਸਪੋਰਟ ਮਾਡਲ ਟਾਈਪ ਲੈਂਕਾਂ ਹੈਗੀਆਂ, ਹੈਵੀ ਡਿਊਟੀ ਹੈਚ ਆ ਜੀ।
ਠੀਕ ਹੈ ਜੀ।
ਔਰ ਇੰਜਨ ਆ ਜਿਹੜਾ ਮਤਲਬ ਬਲੈਂਸਰ ਸ਼ਾਫਟਾਂ ਲੱਗੀਆਂ ਹੋਣ ਕਰਕੇ ਬਹੁਤ ਘੱਟ ਜਿਹੜਾ ਵਾਈਬ੍ਰੇਟ ਕਰਦਾ ਹੈਗਾ।
ਹਾਂਜੀ। ਠੀਕ ਹੈ ਜੀ।
ਔਰ ਦੂਸਰੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਆਪਣਾ ਪਚੱਤਰ ਐਚ ਪੀ ਦੇ ਵਿੱਚ ਟਰੈਕਟਰ ਹੈਗਾ ਬਿਨਾਂ ਟਰਬੋ ਤੋਂ ਆ, ਮਤਲਬ ਆਪਣੇ ਟਰੈਕਟਰ ਦੇ ਵਿੱਚ ਕੋਈ ਟਰਬੋ ਨਹੀਂ ਹੈਗਾ, ਬਿਨਾਂ ਟਰਬੋ ਤੋਂ ਪਚੱਤਰ ਐਚ ਪੀ ਇੰਜਨ ਆਈ ਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਟਰੈਕਟਰ ਦੀ ਕੀਮਤ ਬਾਰੇ ਜਾਣਕਾਰੀ ਦੇ ਸਕਦੇ ਹੋ?
ਇਹਦੀ ਸੋਲਾਂ ਲੱਖ ਪੰਤਾਲੀ ਹਜ਼ਾਰ ਰੁਪਇਆ ਕੀਮਤ ਆ ਜੀ ਅੱਜ ਦੀ ਡੇਟ 'ਚ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਆਉਣ ਵਾਲੇ ਸਮੇਂ 'ਚ ਜਿੱਦਾਂ ਹੋਊਗਾ ਵੱਧ ਘੱਟ ਵੀ ਸਕਦੀ ਆ।
ਇਹ ਕਿੰਨਾ ਸਮਾਂ ਹੋ ਗਿਆ ਜੀ ਟਰੈਕਟਰ ਨੂੰ ਲਾਂਚ ਹੋਏ ਨੂੰ ਆਪਣੇ?
ਇਹਨੂੰ ਤਕਰੀਬਨ ਡੇਢ ਕੁ ਮਹੀਨਾ ਹੋ ਗਿਆ ਲਾਂਚ ਹੋਏ ਨੂੰ।
ਮਤਲਬ ਕਿ ਵੀ ਜਿਹੜੇ ਨਵੇਂ ਲਾਂਚ ਹੋਏ ਨੇ, ਉਹ ਆਊਟਲੈਟ ਤੇ ਲਾਏ ਹੋਏ ਨੇ ਆਪਣੇ ਇੱਥੇ।
ਠੀਕ ਹੈ, ਯਾਨੀ ਕਿ
ਜੀ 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 ਬਿਲਕੁਲ।
ਠੀਕ ਹੈ, ਠੀਕ ਹੈ।
ਤੇ ਜਿਹੜੇ ਆ ਹੋਰ ਖੜੇ ਨੇ, ਇਹਨਾਂ ਬਾਰੇ ਮੋਟੀ ਮੋਟੀ ਜਾਣਕਾਰੀ ਦਿਓ ਜੀ ਇੱਕ ਵਾਰ।
ਇਹ ਆਪਣਾ ਉਨਾਹਠ ਛੱਤੀ ਹੈ ਜੀ, ਗਲੋਬ ਟਰੈਕ ਏਸੀ ਕੈਬਨ ਦੇ ਵਿੱਚ ਆ ਗਿਆ ਜੀ। ਇਹ ਕਿਰਲੋਸਕਰ ਇੰਜਨ ਦੇ ਵਿੱਚ ਫੋਰ ਆਰ ਦਸ ਚਾਲੀ ਕਿਰਲੋਸਕਰ ਇੰਜਨ ਦੇ ਨਾਲ ਆ ਰਿਹਾ ਜੀ ਇਹ।
ਠੀਕ ਹੈ ਜੀ।
ਬੈਕ ਐਂਡ ਇਹਦਾ ਕਰਾਰੋ ਟੀ ਪਚੱਤਰ ਲੱਗਾ ਹੋਇਆ, ਫਰੰਟ ਐਕਸਲ ਵੀ ਕਰਾਰੋ ਆ ਔਰ ਏਸੀ ਕੈਬਨ ਦੇ ਵਿੱਚ ਆ ਰਿਹਾ ਜੀ ਆਪਣਾ।
ਠੀਕ ਹੈ ਜੀ। ਠੀਕ ਹੈ, ਠੀਕ।
ਇਕਤਾਲੀ ਸੌ ਸੱਠ ਸੀਸੀ ਦਾ ਇਹਨੂੰ ਇੰਜਨ ਲੱਗਾ ਹੋਇਆ, ਸੱਠ ਐਚ
ਹਾਂਜੀ।
ਇਹ ਵੀ ਨਵਾਂ ਹੀ ਲਾਂਚ ਹੋਇਆ ਹੈਗਾ ਜੀ।
ਪੀ ਦੇ ਵਿੱਚ। ਏਸੀ ਕੈਬਨ ਦੇ ਵਿੱਚ ਨਵਾਂ ਲਾਂਚ ਹੋਇਆ ਜੀ, ਉਦਾਂ ਉਨਾਹਠ ਛੱਤੀ ਆਪਣਾ ਆਲਰੇਡੀ ਮਾਰਕੀਟ 'ਚ ਚੱਲ ਰਿਹਾ
ਠੀਕ ਹੈ, ਯਾਨੀ ਕਿ ਪਹਿਲਾਂ ਬਿਨਾਂ ਏਸੀ ਤੋਂ ਮਾਰਕੀਟ ਦੇ ਵਿੱਚ ਚੱਲ ਰਿਹਾ।
ਜੀ। ਇਹ ਮਤਲਬ ਆਪਣਾ ਕਲਰ ਵੀ ਇਹਦਾ ਰੈੱਡ ਵੀ ਮਿਲ ਜੂਗਾ ਔਰ ਬਲੂ, ਦੋਨੇ ਕਲਰ ਚੱਲਦੇ ਆ ਜੀ।
ਠੀਕ ਹੈ ਜੀ। ਠੀਕ ਹੈ।
ਉਧਰਲੇ ਪਾਸੇ ਛੋਟਾ ਟਰੈਕਟਰ ਖੜਾ ਹੈਗਾ ਜੀ।
ਉਧਰ ਆਪਣਾ ਪੰਤਾਲੀ ਛੱਤੀ ਹੈਗਾ ਜੀ। ਇਹਦੀ ਜਿਹੜੀ ਲੈਫਟ ਕਪੈਸਿਟੀ ਹੈਗੀ ਆ ਜੀ ਬਾਈ ਕੁਇੰਟਲ ਆ, ਬਾਈ ਸੌ ਕੇਜੀ ਐਫ ਲੈਫਟ ਕਪੈਸਿਟੀ ਆ।
ਚਾਲੀ ਸੱਤੀ। ਹਾਂਜੀ। ਠੀਕ ਹੈ ਜੀ।
ਪੂਰੀ ਹੈਵੀ ਡਿਊਟੀ ਹੁੱਕ ਹੈਗੀ ਆ, ਲੈਂਕ 'ਚ ਪੂਰੀਆਂ ਹੈਵੀ ਡਿਊਟੀ ਹੈਗੀਆਂ, ਜਿੰਨੀ ਮੋਟਾਈ ਇੱਥੇ ਉਨੀ ਥੱਲੇ ਇਹਦੇ ਨਾਲ ਜੀ।
ਠੀਕ ਹੈ ਜੀ।
ਔਰ ਇਹ ਆਪਣਾ ਪੰਤਾਲੀ ਛੱਤੀ ਹੈ ਜੀ, ਪੰਤਾਲੀ ਐਚ ਪੀ ਦੇ ਵਿੱਚ, ਫੋਰ ਵੀਲ ਡਰਾਈਵ ਦੇ ਵਿੱਚ, ਪੰਤਾਲੀ ਹਾਰਸ ਪਾਵਰ ਦਾ ਤਿੰਨ ਸਿਲੰਡਰ ਇੰਜਨ ਕਿਰਲੋਸਕਰ ਦਾ ਜੀ।
ਹੈਗਾ ਪੰਤਾਲੀ ਸੌ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਹਦੇ ਵਿੱਚ ਜਿਹੜਾ ਬੈਕ ਐਂਡ ਹੈਗਾ ਉਹ ਸਾਡਾ ਆਪਣਾ ਕਰਤਾਰ ਦਾ ਹੈਗਾ,
ਠੀਕ ਹੈ ਜੀ।
ਜਿੱਦਾਂ ਰਿਵਰਸ ਪੀਟੀਓ ਆ, ਮਲਟੀ ਸਪੀਡ ਰਿਵਰਸ ਪੀਟੀਓ ਦੇ ਵਿੱਚ ਆ ਰਿਹਾ ਜੀ।
ਠੀਕ। ਤੇ ਇਹ ਵੀ ਨਵਾਂ ਹੀ ਲਾਂਚ ਹੋਇਆ ਜੀ?
ਇਹ ਵੀ ਨਵਾਂ ਲਾਂਚ ਹੋਇਆ ਜੀ।
ਠੀਕ ਹੈ, ਠੀਕ।
ਉਦਾਂ ਟੂ ਵੀਲ ਤਾਂ ਇਹ ਪਹਿਲਾਂ ਚੱਲਦਾ ਸੀਗਾ, ਫੋਰ ਵੀਲ ਦੇ ਵਿੱਚ ਨਵਾਂ ਲਾਂਚ ਜੀ, ਬਿਲਕੁਲ।
ਠੀਕ ਹੈ, ਯਾਨੀ ਕਿ ਫੋਰ ਬਾਈ ਫੋਰ ਨਵਾਂ ਲਾਂਚ ਹੋਇਆ। ਠੀਕ। ਤੇ ਲਓ ਜੀ, ਇੱਧਰ ਹੈਗਾ ਕਰਤਾਰ ਦਾ ਹੇਅਰ ਰੇਕ। ਆਪਾਂ ਬਾਹਲੇ ਸੰਦ ਤਾਂ ਵਰਤਦੇ ਨਹੀਂ, ਆਪਾਂ ਨੂੰ ਵੈਸੇ ਜਾਣਕਾਰੀ ਨਹੀਂ ਹੈਗੀ ਵੀ ਇਹ ਕਾਹਦੇ ਕੰਮ ਆਉਂਦਾ ਗਾ। ਤੇ ਇੱਧਰਲੇ ਪਾਸੇ ਹੈਗਾ ਕਰਤਾਰ ਦਾ ਸੁਪਰ ਸੀਡਰ।
ਤੇ ਇਧਰਲੇ ਪਾਸੇ ਖੜੀ ਹੈ ਜੀ ਕਰਤਾਰ ਦੀ ਕੰਬਾਈਨ, ਹਾਰਵੈਸਟਰ ਇਹਨੂੰ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆ, ਆਪਾਂ ਪੰਜਾਬੀ ਦੇ ਵਿੱਚ ਕੰਬਾਈਨ ਕਹਿ ਦਿੰਦੇ ਆ। ਤੇ ਉਧਰ ਆਪਾਂ ਚੱਲਦੇ ਆ ਤੇ ਮੂਹਰੇ ਜਾ ਕੇ ਵੀ ਜਿਹੜਾ ਤੁਹਾਨੂੰ ਫਰੰਟ ਵਿਊ ਆ ਉਹ ਦਿਖਾ ਦਿੰਦੇ ਆ। ਲਓ ਜੀ, ਕਰਤਾਰ ਕੰਬਾਈਨ ਚਾਰ ਹਜ਼ਾਰ। ਹਰੇਕ ਕੰਪਨੀ ਦੇ ਟਰੈਕਟਰ ਜਿਹੜੇ ਟਰਾਲੀਆਂ ਨੇ ਜਾਂ ਕੋਈ ਵੀ ਸੰਦ ਆ ਖੇਤੀਬਾੜੀ ਨਾਲ ਸੰਬੰਧ, ਉਹ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਸਕਦਾ। ਤੇ ਬਹੁਤ ਵੱਡਾ ਮੇਲਾ ਗਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਆਪਾਂ ਤੁਹਾਨੂੰ ਦਿਖਾਉਣੀਆਂ ਨਾਲ ਦੀ ਨਾਲ, ਤੇ ਵੀਡੀਓ ਦੇ ਨਾਲ ਜਿਹੜਾ ਬਣੇ ਰਹੋ। Zira road petrol pump Talwandi Bhai. ਤੇ ਲਓ ਜੀ, ਇਧਰਲੇ ਪਾਸੇ ਤਵੀਆਂ ਨੇ ਤੇ ਆਹ ਜਿਹੜਾ ਸੋਨਾਲੀਕਾ ਟਰੈਕਟਰ ਆ, ਇਹਦੇ ਉੱਤੇ ਲਾਇਆ ਹੋਇਆ ਉਹ ਮਿੱਟੀ ਚੱਕਣ ਨੂੰ, ਜਿਵੇਂ ਆਪਾਂ ਨਹੀਂ ਕਰਦੇ ਹੁੰਦੇ। Tractor with loader ਸਾਢੇ ਚਾਰ ਲੱਖ, ਵਿਦਆਊਟ ਟਰੈਕਟਰ
ਉਹ ਰੇਤਾ ਵਗੈਰਾ ਭਰਨ ਲਈ ਜਿਹੜਾ ਕੰਮ ਜਿਹੜਾ ਆਮ ਆਪਾਂ ਦੇਖਦੇ ਆ ਰੇਤੇ ਵਾਲੀ
ਇੱਕ ਲੱਖ ਪਝੱਤਰ ਹਜ਼ਾਰ ਦਾ। ਤੇ ਮੇਲੇ ਦਾ ਜਿਹੜਾ ਡਿਸਕਾਊਂਟ ਆ ਉਹ ਤੁਹਾਨੂੰ ਮਿਲੂਗਾ ਜੇ ਮੇਲੇ ਤੋਂ ਲੈਂਦੇ ਹੋ ਤਾਂ ਤਿੰਨ ਹਜ਼ਾਰ ਦਾ।
ਤਾਂ ਉਹ ਇਹਦੇ ਨਾਲ ਭਰਦੇ ਨੇਗੇ ਜੀ।
ਇਹ ਮੇਰੇ ਹਿਸਾਬ ਨਾਲ ਪੁਰਾਣੇ ਟਰੈਕਟਰ ਦੇ ਉੱਤੇ ਜਿਹੜਾ ਇਹ ਲਾਇਆ।
ਇਹ ਟਰੈਕਟਰ ਨਵਾਂ ਤਿਆਰ ਕਰਿਆ ਹੋਇਆ ਹੈਗਾ ਜੀ ਤੇ ਬਾਕੀ
ਤੇ ਇਧਰਲੇ ਪਾਸੇ ਹੈਗਾ ਬਖਤਾਵਰ, ਤਵੀਆਂ ਬਖਤਾਵਰ ਦੀਆਂ, ਤੇ ਦਸ ਬਾਏ ਦਸ ਦੀਆਂ ਨੇ ਤੇ ਇੱਕ ਲੱਖ ਤੀਹ ਹਜ਼ਾਰ ਦੀਆਂ। ਜੇ ਤੁਸੀਂ ਮੇਲੇ ਤੋਂ ਲੈਂਦੇ ਹੋ ਤਾਂ ਤੁਹਾਨੂੰ ਦੋ ਹਜ਼ਾਰ ਦਾ ਜਿਹੜਾ ਡਿਸਕਾਊਂਟ ਆ ਉਹ ਮਿਲੂਗਾ। ਇਧਰਲੇ ਪਾਸੇ ਕਰਾਹ ਪਏ ਨੇ ਤੇ ਤੇਰਾਂ ਹੈਗੇ ਨੇ ਇਹ, ਤੇਰਾਂ ਹਲ ਇਕਤਾਲੀ ਹਜ਼ਾਰ ਦਾ। ਤੇ ਜੇ ਤੁਸੀਂ ਮੇਲੇ ਤੋਂ ਲੈਂਦੇ ਹੋ ਤਾਂ ਇਹਦਾ ਤੁਹਾਨੂੰ ਡਿਸਕਾਊਂਟ ਮਿਲੂਗਾ ਹਜ਼ਾਰ ਦਾ। ਲਓ ਜੀ, ਇੱਧਰ ਹੈਗਾ ਰੋਟੇ ਸਲੈਸ ਸੱਤਰ ਰੀਪਰ, ਠੀਕ ਆ ਜੀ।
ਰੀਪਰ ਜੀ, ਰੀਪਰ।
ਤੇ ਜੇ ਮੇਲੇ ਤੋਂ ਲੈਂਦੇ ਤਾਂ ਦੋ ਹਜ਼ਾਰ ਦਾ ਡਿਸਕਾਊਂਟ ਜੀ, ਠੀਕ ਆ ਜੀ।
ਹਾਂਜੀ,
ਉਹ ਵੈਸੇ ਬਾਹਰੋਂ ਸੱਤਰ ਹਜ਼ਾਰ ਦਾ,
ਮੇਲੇ ਕਰਕੇ ਦੋ ਹਜ਼ਾਰ ਦਾ।
ਠੀਕ ਆ ਜੀ। ਤੇ ਉਹ ਸਾਹਮਣੇ ਕੀ ਪਿਆ ਜੀ ਇੱਧਰ?
ਉਹ ਜਿੰਦਰਾ
ਜਿੰਦਰਾ,
ਜੈਸ ਜਿੰਦਰਾ ਜੀ, ਜੈਸ ਜਿੰਦਰਾ।
ਠੀਕ ਆ ਜੀ। ਬੱਤੀ ਹਜ਼ਾਰ ਦਾ ਹੈਗਾ ਇਹ। ਜੇ ਤੁਸੀਂ ਮੇਲੇ ਤੋਂ ਡਿਸਕਾਊਂਟ ਲੈਂਦੇ ਹੋ ਫਿਰ ਮਿਲੂਗਾ ਹਜ਼ਾਰ ਰੁਪਏ ਦਾ ਬਖਤ, ਯਾਨੀ ਕਿ ਜੇ ਊਂ ਲੈਂਦੇ ਹੋ ਹਜ਼ਾਰ ਰੁਪਏ ਡਿਸਕਾਊਂਟ ਆ।
ਹਜ਼ਾਰ ਇਕੱਤੀ ਹਜ਼ਾਰ ਦਾ ਜੀ। ਹਾਂ, ਹਜ਼ਾਰ
ਠੀਕ।
ਇਹ ਲੋਡਰ ਆ ਜੀ।
ਇਹ ਹਾਂ, ਇਹ ਲੋਡਰ ਆ ਜੀ, ਇਹਦੇ ਡਿਸਕਾਊਂਟ ਦੇ ਰਹੇ ਹੋ ਤੁਸੀਂ ਤਿੰਨ ਹਜ਼ਾਰ ਦਾ, ਹਨਾ ਜੀ?
ਹਾਂਜੀ, ਜੇ ਜੇ ਲਵਾਉਣਾ ਹੋਵੇ ਕਿਸੇ ਨੇ ਆਪਦੇ ਟਰੈਕਟਰ ਤੇ।
ਇਹ ਜੇ ਲਵਾਉਣਾ ਹੋਵੇ, ਠੀਕ ਆ, ਠੀਕ ਆ, ਠੀਕ ਆ। ਟਰੈਕਟਰ ਪੁਰਾਣਾ ਹੀ ਆ ਨਾ ਇਹ, ਯਾਨੀ ਕਿ ਜੇ ਮਤਲਬ ਤੁਸੀਂ ਆ ਲੋਡਰ ਹੀ ਦਿਖਾ ਰਹੇ ਹੋ ਵੀ ਜੇ ਲੋਡਰ ਲਵਾਉਣਾ ਗਏ।
ਹਾਂਜੀ, ਸਾਡੇ ਹਾਂਜੀ, ਜੇ ਸਾਡੇ ਤੋਂ ਲੈ ਲੈ ਸਾਢੇ ਚਾਰ ਲੱਖ।
ਠੀਕ ਆ, ਠੀਕ ਆ ਜੀ। ਅਹ ਸਣੇ ਟਰੈਕਟਰ ਹਨਾ, ਠੀਕ।
ਲਓ ਜੀ, ਸੰਦ ਯਾਰ ਚੱਲਦੇ ਹੀ ਦੇਖੇ ਨੇ, ਬਹੁਤੀ ਜਾਣਕਾਰੀ ਹੈ ਨਹੀਂ।
ਉਹ ਹਲ ਪਏ ਨੇ।
ਕਰਚਾ ਰੀਪਰ, ਹਾਂ, ਜਿਵੇਂ ਇਹ ਤੇ ਪੰਜਾਬੀ ਚ ਲਿਖਿਆ ਵਾ।
ਸਾਰਾ ਰੋਟਾ।
ਸੱਤਰ ਹਜ਼ਾਰ ਦਾ, ਇਹ ਤੇ ਕੋਈ ਡਿਸਕਾਊਂਟ ਨਹੀਂ ਇਹਨਾਂ ਨੇ ਲਿਖਿਆ। ਇੱਧਰ ਹਾਲ ਵਗੈਰਾ ਪਏ ਨੇ, ਹਾਲ ਕਰਾ। ਇੱਧਰ ਸਾਰਾ ਕੁਛ ਆ ਜਿਹੜਾ ਅਹ, ਖੇ- ਕਿਸਾਨੀ ਮੇਲੇ ਤੇ ਆਏ ਆ, ਕਿਉਂਕਿ ਕਿਸਾਨੀ ਮੇਲੇ ਨਾਲ ਸੰਬੰਧਿਤ ਚੀਜ਼ਾਂ ਹੀ ਹੋਣਗੀਆਂ।
ਮਿਲਦਾ ਹੈ ਜੀ।
ਐਚ ਐਮ ਟੀ ਪੈਂਤੀ ਬਾਈ, ਰਾਜਸਥਾਨ ਐਗਰੀ ਵਰਕਸ। ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਟਰਾਲੀਆਂ ਨੇ, ਉਹ ਸਜਾਈਆਂ ਹੋਈਆਂ ਨੇ ਬਾਈ ਉਹਨਾਂ ਦੀਆਂ, ਤੇ ਨੇੜੇ ਜਾ ਕੇ ਵੀ ਆਪਾਂ ਤੁਹਾਨੂੰ ਸਾਰੀਆਂ ਟਰਾਲੀਆਂ ਨੇ ਜਿਹੜੀਆਂ ਉਹ ਦਿਖਾ ਦਿੰਦੇ ਆ। ਜਵੰਦਾ ਫਾਰਮ ਟਰੈਕਟਰ ਮੋਡੀਫਾਈਡ ਬਰਨਾਲੇ ਵਾਲੇ, ਆਹ ਬਾਈਆਂ ਦਾ ਨੰਬਰ ਲਿਖਿਆ ਹੋਇਆ। ਤੇ ਜੇ ਤੁਸੀਂ ਟਰੈਕਟਰ ਮੋਡੀਫਾਈ ਕਰਵਾਉਣਾ ਤਾਂ ਕਰਾ ਸਕਦੇ ਹੋ। ਦੇਖ ਲਓ ਟਰੈਕਟਰ ਪਹਿਲਾਂ ਇੱਕ ਵਾਰੀ। ਇਕੱਠ ਹਮੇਸ਼ਾ ਇੱਥੇ ਰਹਿੰਦਾ, ਕਿਉਂਕਿ ਖੇਤੀਬਾੜੀ ਨਾਲ ਪੰਜਾਬ ਦਾ ਜਿਹੜਾ ਕਿੱਤਾ ਉਹ ਵੱਧ ਸੰਬੰਧ ਰੱਖਦਾ।